ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ ਜੀ, ਆਰੀ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਝ ਹੈ ਜਿਹੜਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇਹਦੇ ਵਿੱਚ ਆਪਾਂ ਨੇ ਜਿਹੜੇ ਰੈਡੀ ਕੀਤੇ ਸੀ ਜੀ, ਫੋਰ ਸੂਟ ਰੈਡੀ ਕੀਤੇ ਸੀ, ਟੂ ਸੂਟ ਆਪਣੇ ਕੋਲੇ ਨੇ, ਟੂ ਸੂਟ ਕਸਟਮਰ ਲੈ ਗਿਆ। ਤੁਸੀਂ ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਸੂਟ ਦੀ ਫੁੱਲ ਲੁੱਕ ਤੁਸੀਂ ਦੇਖ ਸਕਦੇ ਹੋ ਇੱਕ ਵਾਰ ਆ, ਬਹੁਤ ਹੀ ਸੋਹਣਾ ਕੰਮ ਹੋਇਆ, ਸਾਫ ਸੁਥਰਾ ਜਿਹਾ। ਇਹ ਆ ਗਿਆ ਵੀਰੇ ਘੇਰੇ ਦਾ ਕੰਮ, ਸੌਰੀ ਫੈਬਰਿਕ ਦੱਸਣਾ ਭੁੱਲ। ਇਹ ਆਪਾਂ ਨੇ ਫੈਬਰਿਕ ਜਿਹੜਾ ਲੈਤਾ ਜੀ, ਖਾਦੀ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਵਾਈਟ ਖਾਦੀ ਲੈ ਕੇ ਆਪਾਂ ਨੇ ਡਾਈ ਕਰਵਾਈ ਹੋਈ ਹੈਗੀ, ਉਹਦੇ ਉੱਪਰ ਵਰਕ ਕੀਤਾ ਹੋਇਆ। ਇਹ ਆ ਗਿਆ ਵੀਰੇ ਘੇਰੇ ਦਾ ਕੰਮ। ਘੇਰੇ ਦੇ ਉੱਪਰ ਆਪਾਂ ਨੇ ਮਸ਼ੀਨ ਹਾਰੀ, ਸੌਰੀ, ਆਰੀ ਦੇ ਨਾਲ ਕੰਮ ਕੀਤਾ ਹੋਇਆ ਹੈਗਾ। ਆਰੀ ਦੇ ਤੁਸੀਂ ਦੇਖ ਸਕਦੇ ਹੋ, ਇਹ ਕਸਟਮਰ ਦੀ ਮੈਜਰਮੈਂਟ ਦੇ ਅਕੋਰਡਿੰਗ ਕੀਤਾ ਹੋਇਆ ਹੈਗਾ। ਤੁਸੀਂ ਆਪਣੀ ਮੈਜਰਮੈਂਟ ਦੇ ਅਕੋਰਡਿੰਗ ਇਹ ਵਾਲਾ ਵਰਕ ਹੈ ਜਿਹੜਾ ਕਰਵਾ ਸਕਦੇ ਹੋਗੇ। ਇਹ ਥੋੜ੍ਹਾ ਜਿਹਾ ਆਇਲ ਲੱਗਿਆ ਹੋਇਆ ਹੈਗਾ ਜਦੋਂ ਮਸ਼ੀਨ ਤੇ ਕੰਮ ਕਰਦੇ ਸੀ। ਇਹ ਸਾਰੀ ਸ਼ਰਟ ਦੇ ਵਿੱਚ ਇਦਾਂ ਬੂਟੀ ਬਣੀ ਹੋਈ ਹੈ, ਬਹੁਤ ਹੀ ਸੋਹਣੀ ਬੂਟੀ ਬਣੀ ਹੋਈ ਹੈ ਤੇ ਇਹਦਾ ਫਰੰਟ ਬਣਿਆ ਹੋਇਆ, ਇਹ ਵਾਲਾ ਨੈਕ ਆ ਗਿਆ। ਨੈਕ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ। ਸੇਮ ਵਰਕ ਹੈ ਇਹਦੇ ਜਿਹੜੇ ਬੈਕ ਦੇ ਉੱਪਰ ਕੀਤਾ। ਬੈਕ ਦੇ ਉੱਪਰ ਜਸਟ ਆਪਾਂ ਨੇ ਇਹ ਵਾਲਾ ਨੈਕ ਨਹੀਂ ਬਣਾਇਆ ਹੋਇਆ, ਬਾਕੀ ਸੇਮ ਐਸ it is ਘੇਰਾ ਵਗੈਰਾ ਕੀਤਾ ਹੋਇਆ ਵਰਕ। ਇਹ ਇਹਦੀਆਂ ਆ ਗਈਆਂ ਬਾਹਾਂ ਆ ਗਈਆਂ, ਸੇਮ ਹੀ ਵਰਕ ਆਪਾਂ ਨੇ ਜਿਹੜਾ ਪੌਂਚਿਆਂ ਦੇ ਉੱਪਰ ਕੀਤਾ ਹੋਇਆ ਜੀ। ਪੌਂਚਿਆਂ ਤੇ ਜਿਹੜਾ ਬਾਹਾਂ ਦਾ ਕੰਮ ਆ ਉਹ ਸੇਮ ਕੀਤਾ ਹੋਇਆ। ਸ਼ਰਟ ਦਾ ਫਰੰਟ ਤੇ ਬੈਕ ਦਾ ਆਪਾਂ ਨੇ ਮੈਂ ਘੇਰੇ ਦਾ ਕੰਮ ਕੀਤਾ ਹੋਇਆ। ਓਨਲੀ ਇਹ ਵਾਲਾ ਬੈਕ ਦੇ ਉੱਪਰ ਜਿਹੜਾ ਆਪਾਂ ਨੇ ਨੈਕ ਨਹੀਂ ਬਣਾਇਆ ਹੋਇਆ ਸੀ। ਇਹਦੇ ਵਿੱਚ ਇੱਕ ਸੂਟ ਆਪਾਂ ਨੇ ਇਹ ਰੈਡੀ ਕੀਤਾ, ਇਹ ਵਿਦਆਊਟ ਦੁਪੱਟਾ ਜਿਹੜਾ ਇਸ ਸੂਟ ਦਾ ਪ੍ਰਾਈਸ ਹੈਗਾ ਗਾ ਅਠਾਰਾਂ ਸੌ ਰੁਪਇਆ ਪ੍ਰਾਈਜ਼ ਹੈ ਜੀ, ਅਗਰ ਕੋਈ ਕਸਟਮਰ ਲੈਣਾ ਚਾਹੁੰਦਾ ਗਾ। ਇਹਦੇ ਵਿੱਚ ਫੈਬਰਿਕ ਆਊਗਾ, ਸ਼ਰਟ ਦੀ ਫਰੰਟ ਦਾ ਵਰਕ ਆਊਗਾ, ਬੈਕ ਦਾ ਵਰਕ ਆਊਗਾ, ਤਿੱਲੇ ਦੇ ਨਾਲ ਕੰਮ ਹੋਇਆ, ਬਾਹਾਂ ਤੇ ਪੌਂਚਿਆਂ ਦਾ ਕੰਮ ਆਊ, ਕੰਮ ਕੀਤਾ ਹੋਊਗਾ ਜੀ। ਅਗਰ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਵੀ ਸਾਨੂੰ ਇਹ ਸੂਟ ਚਾਹੀਦਾ। ਤੁਸੀਂ ਸੇਮ ਸੂਟ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ, ਕਿਉਂਕਿ ਆਪਾਂ ਨੇ ਤਾਂ ਖਾਦੀ ਡਾਈ ਕਰਵਾਉਣੀ ਹੁੰਦੀ ਹੈ ਜੀ। ਅਗਰ ਤੁਸੀਂ ਖਾਦੀ ਦੇ ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਅਗਰ ਤੁਸੀਂ ਕਿਸੇ ਹੋਰ ਸਟੱਫ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਪ੍ਰਾਈਜ਼ ਜਿਹੜਾ ਉਹਦੇ ਅਕੋਰਡਿੰਗ ਹੋਊਗਾ ਜੀ। ਅਗਰ ਵੀਡੀਓ ਵੀਰੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੀ, YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਉਹ ਤੁਹਾਡੇ ਕੋਲੇ ਜਲਦੀ ਤੋਂ ਜਲਦੀ ਪਹੁੰਚ ਸਕੇ। Thank you ਜੀ।